ਨਸ਼ੇ ਵਿੱਚ ਧੁੱਤ ਪੁਲਿਸ ਮੁਲਾਜ਼ਮ ਪਿੰਡਾਂ ਦੇ ਵਿੱਚ ਫਿਰ ਰਹੇ ਨੇ, ਕਿਸਾਨਾਂ ਦੇ ਘਰਾਂ ਤੇ ਛਾਪੇਮਾਰੀ ਕਰ ਰਹੇ ਨੇ। ਕਿਸਾਨ ਵੱਡੀ ਗਿਣਤੀ ਵਿੱਚ ਜੇਲ੍ਹਾਂ ਦੇ ਅੰਦਰ ਬੰਦ ਨੇ, ਪਰ ਦੂਜੇ ਪਾਸੇ ਉਹਨਾਂ ਕਿਸਾਨਾਂ ਦੀਆਂ ਘਰਵਾਲੀਆਂ ਮਹਿਲਾਵਾਂ ਘਰਾਂ ਦੇ ਵਿੱਚ ਇਕੱਲੀਆਂ ਨੇ ਤੇ ਪੁਲਿਸ ਮੁਲਾਜ਼ਮ ਛਾਪਾ ਮਾਰਨ ਪਹੁੰਚ ਜਾਂਦੇ ਨੇ। ਤਾਂ ਸ਼ਰਾਬ ਪੀ ਕੇ ਆਉਣ ਦੇ ਪੁਲਿਸ ਮੁਲਾਜ਼ਮਾਂ ਤੇ ਇਲਜ਼ਾਮ ਲਗਾਏ ਗਏ ਨੇ। ਸੋਸ਼ਲ ਮੀਡੀਆ ਤੇ ਇਹ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਔਰਤਾਂ ਦੇ ਵੱਲੋਂ ਉਹਨਾਂ ਦੀ ਲਾਪਾਵੀ ਕੀਤੀ ਗਈ ਹੈ। ਔਰਤਾਂ ਘਰ ਦੇ ਵਿੱਚ ਇਕੱਲੀਆਂ ਸਨ ਤਾਂ ਪੁਲਿਸ ਮੁਲਾਜ਼ਮ ਸ਼ਰਾਬ ਪੀ ਕੇ ਘਰ ਦੇ ਵਿੱਚ ਕਿਸਾਨਾਂ ਬਾਰੇ ਪੁੱਛਣ ਦੇ ਲਈ ਆਉਂਦੇ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਔਰਤਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਅੱਧੀ ਰਾਤ ਨੂੰ ਦਾਰੂ ਦੇ ਨਸ਼ੇ ਦੇ ਵਿੱਚ ਪੁਲਿਸ ਦੇ ਵੱਲੋਂ ਕਿਸਾਨਾਂ ਦੇ ਘਰ ਦੇ ਵਿੱਚ ਮੌਜੂਦ ਸਿਰਫ ਦੋ ਹੀ ਔਰਤਾਂ ਹੋਣ ਦੇ ਬਾਵਜੂਦ ਪੁਲਿਸ ਦੇ ਵੱਲੋਂ ਆਪਣੇ ਨਾਲ ਕੋਈ ਵੀ ਮਹਿਲਾ ਮੁਲਾਜ਼ਮ ਨਾ ਹੋਣ ਦੇ ਸਮੇਂ ਵੀ ਮਰਦ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਪਿੰਡ ਪੱਕਾ ਜ਼ਿਲ੍ਹਾ ਫਰੀਦਕੋਟ ਵਿਖੇ ਤੇਜਾ ਸਿੰਘ ਦੇ ਘਰ ਛਾਪਾ ਮਾਰਿਆ ਗਿਆ। ਘਰ ਵਿੱਚ ਮੌਜੂਦ ਔਰਤਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ। ਹਾਲਾਂਕਿ ਕਿਸਾਨ ਆਗੂ ਉਸ ਸਮੇਂ ਘਰ ਦੇ ਵਿੱਚ ਮੌਜੂਦ ਨਹੀਂ ਸਨ। ਘਰ ਦੇ ਵਿੱਚ ਮੌਜੂਦ ਪਰਿਵਾਰ ਦੀਆਂ ਔਰਤਾਂ ਨੇ ਮੌਕੇ ਤੇ ਮੌਜੂਦ ਪੁਲਿਸ ਮੁਲਾਜ਼ਮਾਂ ਦੀ ਵੀਡੀਓ ਬਣਾ ਲਈ ਤੇ ਉਹਨਾਂ ਤੇ ਗੰਭੀਰ ਇਲਜ਼ਾਮ ਵੀ ਲਗਾਏ। ਕਿਸਾਨ ਆਗੂ ਦੇ ਪਰਿਵਾਰ ਦੀਆਂ ਔਰਤਾਂ ਦਾ ਕਹਿਣਾ ਹੈ ਕਿ ਜਦੋਂ ਪੁਲਿਸ ਨੇ ਉਸ ਦੇ ਘਰ ਛਾਪਾ ਮਾਰਿਆ, ਨਾ ਤਾਂ ਉਸ ਦੇ ਨਾਲ ਕੋਈ ਮਹਿਲਾ ਪੁਲਿਸ ਕਰਮਚਾਰੀ ਸੀ ਤੇ ਨਾ ਹੀ ਉਹ ਪਿੰਡ ਦੇ ਸਰਪੰਚ, ਪੰਚ ਜਾਂ ਫਿਰ ਕਿਸੇ ਹੋਰ ਪ੍ਰਮੁੱਖ ਵਿਅਕਤੀ ਨੂੰ ਆਪਣੇ ਨਾਲ ਲੈ ਕੇ ਆਈ ਸੀ। ਪਰਿਵਾਰ ਨੇ ਛਾਪੇਮਾਰੀ ਦੇ ਵਿੱਚ ਸ਼ਾਮਲ ਪੁਲਿਸ ਮੁਲਾਜ਼ਮਾਂ ਤੇ ਸ਼ਰਾਬ ਪੀਣ ਤੋਂ ਬਾਅਦ ਘਰ ਦੇ ਵਿੱਚ ਧੱਕੇਸ਼ਾਹੀ ਦੇ ਨਾਲ ਦਾਖਲ ਹੋਣ ਦੇ ਇਲਜ਼ਾਮ ਵੀ ਲਗਾਏ ਨੇ। ਇਸ ਦੀ ਵੀਡੀਓ ਸਾਂਝੀ ਕਰਦਿਆਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵੱਲੋਂ ਲਿਖਿਆ ਗਿਆ, ਭਗਵੰਤ ਮਾਨ ਸਰਕਾਰ ਵੱਲੋਂ ਪੰਜਾਬ ਅੰਦਰ ਅਣਐਲਾਨੀ ਐਮਰਜੈਂਸੀ ਲਗਾ ਦਿੱਤੀ ਗਈ, ਲੋਕਾਂ ਦੇ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈਣ ਤੇ ਪਾਬੰਦੀ ਲਗਾ ਦਿੱਤੀ। ਜਰਮਨੀ ਦੇ ਸ਼ਾਸਕ ਐਡੋਲਫ ਹਿਟਲਰ ਦੇ ਵੱਲੋਂ ਵੀ ਇਸ ਤਰ੍ਹਾਂ ਆਪਣੇ ਦੇਸ਼ ਦੇ ਲੋਕਾਂ ਦੇ ਉੱਪਰ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈਣ ਉੱਪਰ ਪਾਬੰਦੀ ਨਹੀਂ ਲਗਾਈ ਗਈ ਸੀ। ਅੱਧੀ ਰਾਤ ਨੂੰ ਦਾਰੂ ਦੇ ਨਸ਼ੇ ਦੇ ਵਿੱਚ ਪੁਲਿਸ ਦੇ ਵੱਲੋਂ ਕਿਸਾਨ ਦੇ ਘਰ ਵਿੱਚ ਮੌਜੂਦ ਸਿਰਫ ਦੋ ਹੀ ਔਰਤਾਂ ਹੋਣ ਦੇ ਬਾਵਜੂਦ ਆਪਣੇ ਨਾਲ ਕੋਈ ਵੀ ਮਹਿਲਾ ਕਾਂਸਟੇਬਲ ਨਹੀਂ ਲੈ ਕੇ ਗਏ, ਇਕੱਲੇ ਹੀ ਘਰ ਦੇ ਵਿੱਚ ਧੱਕੇ ਨਾਲ ਦਾਖਲ ਹੋ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਔਰਤਾਂ ਦੇ ਵੱਲੋਂ ਉਹਨਾਂ ਨੂੰ ਰੋਕਿਆ ਵੀ ਜਾਂਦਾ, ਉਹਨਾਂ ਨੂੰ ਕਿਹਾ ਵੀ ਜਾਂਦਾ ਕਿ ਕਿਸਾਨ ਆਗੂ ਜਿਨ੍ਹਾਂ ਨੂੰ ਤੁਸੀਂ ਮਿਲਣ ਦੇ ਲਈ ਆਏ ਹੋ ਉਹ ਘਰ ਦੇ ਵਿੱਚ ਨਹੀਂ ਨੇ, ਪਰ ਫਿਰ ਵੀ ਪੁਲਿਸ ਧੱਕੇ ਦੇ ਨਾਲ ਉਸ ਘਰ 'ਚ ਦਾਖਲ ਹੋ ਜਾਂਦੀ ਹੈ ਤੇ ਔਰਤਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਜਾਣਬੁੱਝ ਕੇ ਸਾਨੂੰ ਅੱਧੀ ਰਾਤ ਨੂੰ ਪਰੇਸ਼ਾਨ ਕੀਤਾ ਗਿਆ, ਘਰ ਦੇ ਵਿੱਚ ਛਾਪਾ ਮਾਰਿਆ ਗਿਆ। ਫਰੀਦਕੋਟ ਦੀ ਇਹ ਘਟਨਾ ਜਿੱਥੇ ਔਰਤਾਂ ਨੂੰ ਤੰਗ ਪਰੇਸ਼ਾਨ ਵੀ ਕੀਤਾ ਗਿਆ। ਦੱਸਦੇ ਕਿ ਕੁਝ ਦਿਨ ਪਹਿਲਾਂ ਸੂਬਾ ਸਰਕਾਰ ਦੇ ਵੱਲੋਂ ਵੱਡੇ ਪੱਧਰ ਤੇ ਕਿਸਾਨ ਆਗੂਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਸੀ। ਖਨੌਰੀ ਤੇ ਸ਼ੰਭੂ ਸਰਹੱਦ ਤੋਂ ਕਿਸਾਨ ਮੋਰਚੇ ਨੂੰ ਜ਼ਬਰਦਸਤੀ ਖਤਮ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਲਗਾਤਾਰ ਗੁੱਸਾ ਭਖਦਾ ਜਾ ਰਿਹਾ ਹੈ। ਇੱਕ ਦਿਨ ਪਹਿਲਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੇ ਫਰੀਦਕੋਟ ਦੇ ਕਿਸਾਨ ਜਗਜੀਤ ਸਿੰਘ ਡੱਲੇਵਾਲ ਦੇ ਜੱਦੀ ਪਿੰਡ ਵਿੱਚ ਕਿਸਾਨ ਮੋਰਚਾ ਸ਼ੁਰੂ ਕੀਤਾ ਸੀ। ਇਸੇ ਮੋਰਚੇ ਨੂੰ ਮਜ਼ਬੂਤ ਹੋਣ ਤੋਂ ਰੋਕਣ ਲਈ ਪੁਲਿਸ ਫਰੀਦਕੋਟ ਤੇ ਸੂਬੇ ਦੇ ਹੋਰ ਹਿੱਸਿਆਂ ਦੇ ਵਿੱਚ ਕਿਸਾਨ ਆਗੂਆਂ ਨੂੰ ਲਗਾਤਾਰ ਗ੍ਰਿਫਤਾਰ ਕਰ ਰਹੀ ਹੈ।
ਤੇ ਆ ਸਾਹਮਣੇ ਘਰ ਆਈ ਚਿੱਟੇ ਵਾਲੇ ਆ, ਅਸੀਂ ਬਾਹਰ ਚ ਨਹੀਂ ਨਿਕਲ ਸਕਦੇ। ਤੁਸੀਂ ਉਹਨਾਂ ਨੂੰ ਤਾਂ ਹੱਥ ਨਹੀਂ ਪਾਉਂਦੇ ਹੈ, ਜਿਹੜੇ ਬੰਦੇ ਕੁੱਟਦੇ ਮਾਰਦੇ ਵੜਦੇ ਆ, ਤੁਸੀਂ ਉਹਨਾਂ ਨੂੰ ਫੜਦੇ ਆ।
ਜੇਲ੍ਹਾਂ 'ਚ ਤਾਂ ਕੋਈ ਸਿੱਟਣ ਵਾਲੀ ਗੱਲ ਹੀ ਨਹੀਂ।
ਤੇ ਹੋਰ ਕੀ ਆਈ, ਕਿੱਦਾਂ ਦੇ ਫੜੇ ਹੋਏ ਆ ਦੱਸੋ? ਛੱਡੇ ਆ ਤੁਸੀਂ ਸਾਡੇ ਬੰਦੇ ਨਾਲ ਦੇ? ਉਹਨਾਂ ਨੇ ਕੋਈ ਬੰਦਾ ਮਾਰਿਆ ਜਿਹੜੇ ਤੁਸੀਂ ਫੜੇ ਹੋਏ ਆ?
ਸਤਿ ਸ਼੍ਰੀ ਅਕਾਲ ਸਰ। ਸਰ ਹੈ ਨਹੀਂ, ਕਹਿੰਦੇ ਕੱਲ ਕਿਤੇ ਡੱਲੇ ਵਾਲੇ ਗਏ ਸੀ, ਕਹਿੰਦੇ ਤਾਂ ਆਏ ਨਹੀਂ, ਇੱਥੇ ਹੀ ਹੈ। ਤੇ ਕਹਿੰਦੇ ਡੱਲੇ ਵਾਲੇ ਗਏ ਹੈ ਘਰੇ। ਸਰ ਕਹਿੰਦਾ ਤੁਸੀਂ ਕਰ ਗਿਆ ਘਰ ਹੈ ਨਹੀਂ। ਤੇ ਜਾ ਕੇ ਅੰਦਰ ਚੱਕ ਕੇ
ਇਹ ਕਿੱਥੇ ਆਈ? ਇਹ ਕਾਹਦੇ, ਇਹ ਕਿੱਥੇ ਆਵੇ?
ਨਹੀਂ, ਇਹ ਕਾਹਦੇ ਕਾਹਦੇ ਚੱਕਰ ਜਾਊ? ਇਹ ਕੱਲਾ ਜਵਾਕ ਜਵਾਕ ਹੈਗਾ ਸਾਡਾ।
ਇਹਨੂੰ ਲੈ ਕੇ ਥੋੜਾ ਜਿਹਾ ਘਰੇ
ਨਹੀਂ ਨਹੀਂ, ਇਹ ਕਾਹਦੇ ਜਾਊ?
ਨਹੀਂ ਨਹੀਂ, ਘਰੇ ਕਿੱਥੇ? ਦੱਸੋ ਕਿੱਥੇ ਜਾਣਾ? ਚੱਲਦੇ ਆ, ਮੈਂ ਚੱਲਦੀ ਆਈ।
ਛੱਡ ਕੇ ਗਿਆ ਹੀ ਇਹਨਾਂ ਛੱਡ ਕੇ ਘਰੇ ਹੀ।
ਨਹੀਂ ਨਹੀਂ, ਫੇਰ ਕੀ ਆ?
ਨਹੀਂ, ਕੋਈ ਨਹੀਂ, ਜਾ ਵੜੋ, ਸਾਡਾ ਹੀ ਹੁੰਦਾ।
ਦੱਸੋ ਕਿੱਥੇ ਜਾਣਾ, ਦੱਸੋ।
ਜਾ ਵੜੋ, ਕੋਈ ਨਹੀਂ ਜਾ ਵੀ। ਠੀਕ ਹੈ, ਉਹਨਾਂ ਦੇ ਭਾਈ ਸਾਹਿਬ ਸੀਗੇ, ਉਹਨਾਂ ਨੂੰ ਨਾਲ ਲੈ ਕੇ ਵੇਖਿਆ ਘਰੇ ਤਾਂ।
ਭਾਈ ਭੂਈ ਕੋਈ ਨਹੀਂ, ਇਹ ਭਤੀਜਾ ਸਾਡਾ ਕੱਲਾ ਜਵਾਕ, ਅਸੀਂ ਇਹ ਨਹੀਂ ਜਾ ਸਕਦਾਗਾ।
ਭਾਈ ਕੋਈ ਨਹੀਂ ਗਈ, ਉਹ ਕੱਲਾ ਹੀ ਆ।
ਅਸੀਂ ਕਿਹੜਾ ਲੈ ਕੇ ਜਾਣ ਦੀ ਗੱਲ ਕੀਤੀ ਹੈ ਬੀਬੀ?
ਨਹੀਂ ਨਹੀਂ, ਵੈਸੇ ਦੱਸਿਆ ਹੀ ਆ।
ਤੁਸੀਂ ਉਹੀ ਰੌਲਾ ਪਾਈ ਜਾਂਦੇ ਹੋ।
ਹਾਂ, ਕਿਤੇ ਵੀ ਵਧਾਉਣ ਵਾਲੀ ਤਾਂ ਗੱਲ ਹੀ ਨਹੀਂ।
ਤੇ ਰੌਲਾ ਅੰਕਲ, ਤੁਸੀਂ ਅੱਧੀ ਰਾਤ ਆਏ ਹੋ, ਕੋਈ ਟਾਈਮ ਆ ਇਹ? ਕੀ ਤੁਹਾਡੇ ਕੋਲ ਵਾਰੰਟ ਹੈ?
ਚੱਲ
ਕੀ ਚੀਜ਼ ਹੈ? ਕਾਹਦੇ ਲਈ ਆਏ ਹੋ ਤੁਸੀਂ? ਬੀਬੀ ਫੇਰ ਕੀ ਆ, ਆਪਾਂ ਕੁਝ ਕੀਤਾ ਹੈਗਾ?
ਵੀ ਬੱਚਾ ਹੀ ਹੈਗਾ, ਦੱਸ ਆਪਾਂ ਕਿਹੜਾ ਗਲਤ ਆ ਕਿਸੇ ਪਾਸੇ ਦੱਸੇ ਜਾਂ ਤਾਂ ਹੁੰਦਾ ਹੈਗਾ ਕੋਈ।
ਅਸੀਂ ਤੁਹਾਨੂੰ ਗਲਤ ਕਹਿ ਰਹੇ ਹਾਂ?
ਨਹੀਂ ਨਹੀਂ, ਅਸੀਂ ਗਲਤ ਵਾਲੀ ਤਾਂ ਗੱਲ ਹੀ ਨਹੀਂ ਕੋਈ।
ਅੰਕਲ ਗਲਤ ਨਹੀਂ ਕਹਿ ਰਹੇ, ਮੈਂ ਇਹ ਪੁੱਛ ਰਹੀ ਹਾਂ ਤੁਸੀਂ ਆਏ ਕਾਹਦੇ ਲਈ ਹੋ?
ਉਹ ਉਹ ਆਪਦੀ ਡਿਊਟੀ ਕਰ ਰਹੇ, ਅਸੀਂ ਆਪਦੀ ਕਰ ਰਹੇ ਹਾਂ, ਠੀਕ ਹੈ ਗੱਲ?
ਗੱਲ ਤਾਂ ਮੰਨਦੀ ਆ ਡਿਊਟੀ ਨੂੰ ਤੁਸੀਂ।
ਬਾਕੀ ਡਿਊਟੀ ਵੀਰੇ ਇਹ ਭਾਵੇਂ ਤੁਸੀਂ ਗਲਤ ਮੰਨੋ, ਹੁਣ ਤੁਹਾਡੀ ਪੀਤੀ ਵੀ ਹੈ ਨਾ?
ਕੋਈ ਅਸੀਂ ਕਿੰਨੀ ਪੀਤੀ ਹੈ ਜੀ?
ਤੁਹਾਡੀ ਪੀਤੀ ਹੈ, ਤੁਹਾਡੀ ਪੀਤੀ ਹੈ।
ਸਵਾਦ ਵੀ ਨਹੀਂ
ਕਿਹਦੀ ਪੀਤੀ ਹੋਈ ਆ ਬਾਈ?
ਅਸੀਂ ਅਸੀਂ
ਵੇਖਿਆ ਮੈਂ
ਕਿਹਦੀ ਪੀਤੀ ਹੋਈ ਆ?
ਐਡੀ ਵੀ ਕੋਈ ਟੱਚ ਨਹੀਂ ਕਰ ਸਕਦੇ।
ਜ਼ਿੰਦਗੀ 'ਚ, ਸਵਾਦ ਵੀ ਨਹੀਂ ਵੇਖਿਆ ਸ਼ਰਾਬ ਦਾ ਬੀਬੀ।
ਨਹੀਂ ਵੀਰੇ, ਨਹੀਂ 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 ਨਹੀਂ, ਇਲਜ਼ਾਮ ਨਹੀਂ ਲਾਉਂਦੇ, ਪੀਤੀ ਆ।
ਐਵੇਂ ਇਲਜ਼ਾਮ ਲਾਉਣੇ ਪੁਲਿਸ ਤੇ ਸੌਖੇ ਆ? ਪੁਲਿਸ ਤੇ ਇਲਜ਼ਾਮ ਲਾਉਣੇ ਸੌਖੇ ਆ?
ਅੰਕਲ ਅਸੀਂ ਆਂਡਾ ਮੀਟ ਨਹੀਂ ਖਾਂਦੇ, ਸਾਨੂੰ ਸਮੈਲ ਦੱਸ ਦਿੰਦੀ ਆ, ਅਸੀਂ ਵੜਨ ਨਹੀਂ ਦਿੰਦੇ ਇਹੋ ਜਿਹੇ ਬੰਦੇ ਨੂੰ।
ਹਾਂ ਹਾਂ, ਅਸੀਂ ਇਹ ਇਹ ਤੁਸੀਂ ਇਹ ਉਹੀ ਗੱਲ,
ਸਾਲਾਂ ਤੋਂ ਉੱਤੇ ਲੰਘ ਗਏ, ਸਾਡੇ ਦਾਦੇ ਪੜਦਾਦੇ ਮਰ ਗਏ, ਅਸੀਂ ਪੀ ਕੇ ਨਹੀਂ ਦੇਖੀ, ਸਾਨੂੰ ਸਮੈਲ ਪਤਾ ਲੱਗ ਜਾਂਦੀ ਆ।
ਸਾਨੂੰ ਉਹੀ ਗੱਲ ਪਤਾ ਲੱਗਦਾ ਇੰਨਾ ਕੁ ਤਾਂ ਕੀ ਹੋਗਾ।
ਹਾਂ
ਤੁਸੀਂ ਮੁਲਾਜ਼ਮ ਆ, ਸਾਡਾ ਵੀ ਭਾਈਚਾਰਾ ਹੈਗਾ।
ਤੇ ਫਿਰ ਉਹਨਾਂ ਨੂੰ ਭੇਜ ਦਿਓ ਹੈਗੇ ਆ ਘਰੇ ਜਦੋਂ।
ਹਾਂ, ਲੈ ਜਾਓ, ਲੈ ਜਾ ਕੇ, ਲੈ ਜਾ ਕੇ ਕੀ ਉਹਨੇ ਡਾਕਾ ਮਾਰਿਆ ਜਾਂ ਕੋਈ ਉਹ ਕੀਤਾ ਹੈ।
ਤੇ ਘਰੇ ਤੁਸੀਂ ਕੱਢ ਲਓ। ਜੀ ਜੀ ਨਹੀਂ ਕਰਦਾ ਉਹਨਾਂ ਦਾ ਘਰੇ ਪੈਣ ਨੂੰ ਬਹਿਣ ਨੂੰ, ਕੱਲ ਦੇ ਗਏ ਹੋਏ ਆ।
ਐਂ ਤਾਂ ਵੇਖੋ ਪੁੱਤ, ਤੁਸੀਂ ਵੀ ਸਿਆਣੇ ਆ ਵੀ ਅਸੀਂ ਕੱਲੀਆਂ ਬੁੜੀਆਂ।
ਚੱਲ ਬੀਬੀ, ਬੰਦੇ ਕੋਲੇ ਬੰਦੇ ਹੁੰਦੇ ਨਾ, ਫਿਰ ਕਿਹਦੀ ਗੱਲ ਆ। ਆਓ ਜੀ ਆਇਆਂ ਨੂੰ, ਬੈਠੋ, ਚਾਹ ਪਾਣੀ ਪੀਓ, ਇਹ 'ਚ ਵੀ ਕੋਈ ਗੱਲ ਨਹੀਂ ਗੀ, ਆਪਣੀ ਕਿਹੜਾ ਕੋਈ ਦੁਸ਼ਮਣੀ ਹੈਗੀ।
ਅਸੀਂ ਕਦੋਂ ਇਹ ਤਾਂ ਗੱਲ ਹੀ ਨਹੀਂ ਕਰਦੇ, ਅਸੀਂ ਤਾਂ ਤੁਹਾਨੂੰ ਉਹਨੂੰ ਮਿਲਣ ਲਈ ਆਏ ਆ, ਉਹਨੂੰ ਤੁਸੀਂ ਉਹ ਸਾਨੂੰ ਮਿਲਾ ਦਿਓ।
ਅ- ਅੰਕਲ ਪਤਾ ਹੀ ਆ ਸਾਨੂੰ ਕਿਹੜੀਆਂ ਮੁਲਾਕਾਤਾਂ ਹੁੰਦੀਆਂ ਪਈਆਂ ਤੁਹਾਡੀਆਂ।
ਮੈਂ ਮਿਲੀ ਤਾਂ ਜਾਂਦੇ ਆ ਹੁਣ, ਉੱਥੇ ਦੇ ਉਨੀ ਤਰੀਕੇ ਮਿਲੀ ਜਾਂਦੇ ਆ। ਉਹ ਤਾਂ ਕੁਦਰਤ ਵੱਲੋਂ ਇਹ ਸੱਟ ਪੇੜ ਤੋਂ ਵੀ ਉਹਦੇ ਵੱਜ ਗਿਆ, ਬਚ ਗਏ, ਉਹਦੇ ਵਿਆਹ ਤੇ ਸੀਗੇ, ਮਿਲੀ ਜਾਂਦੇ ਉਨੀ ਤਰੀਕ ਦੇ।
ਮੈਂ ਤੁਹਾਡੀ ਮਰਜ਼ੀ ਭਾਈ,
ਨਹੀਂ, ਮਰਜ਼ੀ ਤਾਂ ਹੁਣ ਤੁਹਾਡੀ ਚੱਲਦੀ ਆ, ਧੱਕਾ ਹੁਣ ਤਾਂ ਸਰਕਾਰਾਂ ਦਾ।
ਮਰਜ਼ੀ ਤਾਂ ਤੁਹਾਡੀ ਵੀ ਅੰਕਲ, ਸਾਡੀ ਨਹੀਂ ਚੱਲਦੀ। ਨਹੀਂ ਨਹੀਂ, ਸਰਕਾਰਾਂ ਦੀ ਚੱਲਦੀ ਆ।
ਘਰੇ ਬੈਠੇ ਨੂੰ ਮਿਲਾ ਨਹੀਂ ਰਹੇ ਤੁਸੀਂ।
ਆ ਤੇ ਤੁਹਾਨੂੰ ਕਿਹਾ ਘਰ ਬਾਹਰ ਖੁੱਲਾ ਸੀ, ਬਾਹਰ ਖੜੇ ਆ ਤੁਸੀਂ, ਫਰੋਲ ਲਓ ਕਿੱਥੇ ਆ।
ਨਹੀਂ ਆਏ ਤੁਸੀਂ ਘਰੋਂ ਬਾਹਰ ਹੋ, ਅਸੀਂ ਤੁਹਾਡੇ ਘਰੇ ਜਾਈਏ ਵੀ ਨਹੀਂ ਨਾ।
ਨਾ ਕੋਈ ਇੱਕ ਰੁਪਈਏ ਦੀ ਗੱਲ ਨਹੀਂ, ਇੱਕ ਰੁਪਈਏ ਦੀ ਗੱਲ ਨਹੀਂ।
ਅਸੀਂ ਤਾਂ ਹੀ ਤਾਂ ਹੀ ਤੁਸੀਂ ਲੇਡੀਜ਼ ਦਾ ਕਹਿਣਾ ਸੀ ਤਾਂ ਹੀ ਇਹਨਾਂ ਨੂੰ ਨਾਲ ਲੈ ਕੇ
ਲੈ ਇੱਕ ਰੁਪਈਏ ਦੀ ਗੱਲ ਨਹੀਂ, ਤੁਸੀਂ ਦੱਸੋ ਤੇ ਸਹੀ।
ਸਮਝ ਗਏ ਗੱਲ ਕਿ ਨਹੀਂ?
ਉਹ ਅਹ, ਸੁਖਵੰਤ ਦਾ ਨੰਬਰ ਹੈਗਾ? ਹੁਣ ਲਾ ਕੇ ਬੱਬੂ ਨੂੰ ਫੋਨ। ਉਦੋਂ ਕਹਿੰਦਾ ਸੀ ਪੁਤਲਾ ਨਹੀਂ ਸਾੜਨਾ ਤੜਕੇ ਆ ਕੇ, ਇਹ ਆਮ ਆਦਮੀ ਪਾਰਟੀ ਦਾ।
ਸਤਿ ਸ਼੍ਰੀ ਅਕਾਲ ਜੀ।
ਤੇਜਾ ਸਿੰਘ, ਤੇਜਾ ਸਿੰਘ।
ਇਹੀ ਘਰ ਆ ਉਹਨਾਂ ਦਾ।
ਇਹੀ ਨਹੀਂ ਤੇਜਾ ਸਿੰਘ।
ਇਹ ਕੌਣ ਤੁਹਾਨੂੰ ਇਹ ਜਿਹੜੀ ਦਾੜੀ ਉਹਦੇ
ਇਹ ਕੌਣ ਹੈ?
ਦੇਖ ਲਓ ਅੰਦਰ।